ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਇਕੱਤਰ ਹੋਏ ਸਰਬੱਤ ਮਾਈ ਭਾਈ ਜੀਓ, ਆਓ ਇੱਕੇ ਵਾਰ ਕਹਿਣ ਤੇ ਉੱਚੀ ਆਵਾਜ਼ ਵਿੱਚ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਸਮੇਂ ਤੋਂ ਲੈ ਕਰਕੇ ਹੁਣ 2 ਵੱਜ ਗਏ ਆ। ਗੁਰਮੁਖਾਂ ਦੀ ਰਸਨਾ ਪਾਸੋਂ ਹਰੀ ਜਸ ਸੁਣ ਕਰਕੇ ਆਪਣੇ ਆਪ ਨੂੰ ਵਡਭਾਗੇ ਬਣਾਉਣ ਦਾ ਯਤਨ ਕੀਤਾ। ਸੰਤ ਦੀ ਪਰਿਭਾਸ਼ਾ ਕੀ ਹੈ? ਸੰਤ ਕਿਹਨੂੰ ਕਹਿੰਦੇ ਆ? ਟੋਡੀ ਰਾਗ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸੰਤਨ ਅਵਰ ਨ ਕਾਹੂ ਮਾਨੇ, ਬੇਪਰਵਾਹ ਸਦਾ ਰੰਗ ਹਰਿ ਕੈ ਜਾ ਕੋ ਪਾਕ ਸੁਆਮੀ। ਬੇਪਰਵਾਹੀ ਦਾ ਨਾਂ ਹੈ ਸੰਤ। ਲਿਬਾਸ ਦਾ, ਡੇਰੇ ਦਾ, ਬਹੁਤੀ ਜਾਇਦਾਦ ਬਣਾ ਲੈਣੀ, ਦੁਨੀਆ ਤੇ ਆਪਣਾ ਬੋਲ ਬਾਲਾ ਕਾਇਮ ਕਰ ਲੈਣਾ ਗੁਰਮੁਖੋ, ਇਹਦਾ ਨਾਂ ਸੰਤ ਨਹੀਂ। 100 ਚੋਂ 99% ਇਹੋ ਜਿਹੇ ਸੰਤ ਆ ਜਿਹੜੇ ਬਾਦਲ ਪਰਿਵਾਰ ਨਾਲ ਸੰਬੰਧ ਰੱਖਦੇ ਆ, ਕੁਝ ਕਾਂਗਰਸ ਨਾਲ ਰੱਖਦੇ ਆ ਤੇ ਕੁਝ ਆਮ ਪਾਰਟੀ ਨਾਲ ਰੱਖਦੇ। ਗੁਰਮੁਖੋ, ਇਹ ਸੰਤ ਪੁਣੇ ਦੀ ਨਿਸ਼ਾਨੀ, ਸੰਤ ਪੁਣੇ ਦੇ ਲੱਛਣ ਨਹੀਂ। ਸੰਤ ਬੇਪਰਵਾਹੀ ਦਾ ਨਾਂ ਹੈ। ਰਾਜਾ ਆਵੇ, ਪਰਜਾ ਆਵੇ, ਅਮੀਰ ਆਵੇ, ਗਰੀਬ ਆਵੇ, ਦਿਨੇ ਆਵੇ, ਰਾਤ ਨੂੰ ਆਵੇ, ਦੁਪਹਿਰੇ ਆਵੇ, ਸਵੇਰੇ ਆਵੇ, ਉਹਦੇ ਵਾਸਤੇ ਨਾ ਤੇ ਰਾਜਾ ਤੇ ਨਾ ਕੋਈ ਪਰਜਾ ਹੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨਾਂ ਨਾਮ, ਗੁਰ ਸਿੱਖਾਂ ਇੱਕੋ ਪਿਆਰ, ਗੁਰਮਿਤਾਂ ਪੁੱਤਾਂ ਭਾਈਆਂ। ਉਹਨਾਂ ਦੇ ਵਾਸਤੇ ਪੁੱਤਰ, ਮਿੱਤਰ, ਸੱਜਣ ਗੁਰਮੁਖੋ ਸਾਰੇ ਇੱਕੋ ਜਿਹੇ ਹੁੰਦੇ ਆ। ਇੱਕ ਵਾਰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦਾ ਪਟਿਆਲੇ ਵਾਲੇ ਰਾਜੇ ਨੇ ਪ੍ਰਸ਼ਾਦਾ ਕੀਤਾ, ਪਰ ਉਹ ਚੌਧਰੀ ਬਣ ਕੇ ਮੰਜੇ ਤੇ ਬੈਠੇ ਰਹੇ ਤੇ ਸੇਵਾ ਹੱਥੀਂ ਨਾ ਕੀਤੀ। ਇਹ ਆ ਬੇਪਰਵਾਹੀ ਦੀ ਨਿਸ਼ਾਨੀ। ਤੇ ਹਰ ਇੱਕ ਬੰਦੇ ਦੀ ਇੱਛਾ ਹੁੰਦੀ ਆ ਕਿ ਮੇਰਾ ਅਰਦਾਸ ਵਿੱਚ ਨਾਂ ਹੋਵੇ ਜਾਂ ਸਾਧੂ ਮੇਰਾ ਨਾਂ ਲੈਣ। ਉਹਨਾਂ ਨੇ ਅਰਦਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਦਾਣਾ ਪਾਣੀ ਆਪ ਜੀ ਦਾ, ਟਹਿਲ ਭਾਵਨਾ ਰਾਜੇ ਦੇ ਸੇਵਾਦਾਰਾਂ ਦੀ, ਜਿਸ ਭਾਵਨਾ ਨੂੰ ਲੈ ਕਰਕੇ ਉਹਨਾਂ ਸੇਵਾ ਕੀਤੀ, ਉਹਨਾਂ ਦੀ ਭਾਵਨਾ ਪੂਰੀ ਕਰਿਓ। ਰਾਜਾ ਹੈਰਾਨ ਹੋਇਆ, ਪ੍ਰਸ਼ਾਦਾ ਮੈਂ ਛਕਾਇਆ, ਅਰਦਾਸ ਸਾਡੇ ਸੇਵਾਦਾਰਾਂ ਦੀ ਕੀਤੀ, ਇਹ ਕਿੱਥੋਂ ਦਾ ਨਿਆਂ ਹੈ? ਕਹਿਣ ਲੱਗੇ, ਬਾਬਾ ਜੀ, ਪ੍ਰਸ਼ਾਦਾ ਮੈਂ ਛਕਾਇਆ, ਤੁਸੀਂ ਮੇਰਾ ਅਰਦਾਸ ਵਿੱਚ ਨਾਂ ਨਹੀਂ ਲਿਆ। ਤੇ ਅੱਗੋਂ ਬੇਪਰਵਾਹ ਨੇ ਜਵਾਬ ਦਿੱਤਾ ਕਿ ਦਾਣਾ ਪਾਣੀ ਤੇਰਾ? ਕਹਿਣ ਲੱਗੇ, ਜੀ ਨਹੀਂ, ਇਹ ਤੇ ਪਰਮੇਸ਼ਰ ਦਾ। ਫਿਰ ਤੂੰ ਸੇਵਾ ਕੀਤੀ ਹੈ? ਕਹਿਣ ਲੱਗਾ, ਜੀ ਨਹੀਂ। ਫਿਰ ਅਸੀਂ ਤੇਰਾ ਨਾਂ ਕਿਉਂ ਲਈਏ? ਗੁਰਮੁਖੋ, ਅਸੀਂ ਚੌਧਰੀ ਬਣ ਕੇ ਆਪਣੇ ਨਾਂ ਸੁਣਨ ਦੀ ਇੱਛਾ ਰੱਖਦੇ ਹਾਂ, ਪਰ ਵਰਤਮਾਨ ਸਮੇਂ ਦੇ ਅੰਦਰ ਜਿਸ ਤਰ੍ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸਾਹਿਬ ਸੰਕਟ ਵੈ, ਮਾਲਕ ਗੁਰੂ ਕਿਸੇ ਬਿਪਤਾ ਵਿੱਚ ਮੁਸੀਬਤ ਹੋਵੇ, ਸਾਹਿਬ ਸੰਕਟ ਵੈ ਸੇਵਕ ਭੱਜੈ, ਤੇ ਜਿਹੜਾ ਸੇਵਾਦਾਰ ਹੋਏ ਉਹ ਛੱਡ ਕੇ ਆਪਣੇ ਗੁਰੂ ਨੂੰ, ਸਾਹਿਬ ਨੂੰ, ਮਾਲਕ ਨੂੰ ਤੇ ਭੱਜ ਜਾਵੇ। ਅਗਲੀਆਂ ਤੁਕਾਂ ਵਿੱਚ ਸੱਚੇ ਪਾਤਸ਼ਾਹ ਨੇ ਜ਼ਿਕਰ ਕੀਤਾ, ਚਿਰੰਕਾਲ ਨਾ ਜੀਵੈ, ਉਹ ਬਹੁਤਾ ਲੰਮਾ ਸਮਾਂ ਜਿਉਂਦਾ ਨਹੀਂ। ਦੋ ਕੁਲ ਲੱਜੈ, ਦੋ ਕੁਲਾਂ ਕਿਹੜੀਆਂ? ਨਾਨਕਿਆਂ ਦੀ ਤੇ ਦਾਦਕਿਆਂ ਦੀ। ਗੁਰਮੁਖੋ, ਉਹ ਸ਼ਰਮਸਾਰ ਹੁੰਦੀਆਂ, ਕਲੰਕਿਤ ਹੁੰਦੀਆਂ। ਮੇਰੇ ਕਹਿਣ ਤੋਂ ਮੁਰਾਦ, ਅੱਜ ਤੋਂ ਥੋੜੇ ਦਿਨ ਪਹਿਲਾਂ ਬੰਡਾਲੇ ਨਗਰ ਦੇ ਵਿੱਚ ਇੱਕ ਦੁਸ਼ਟ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ। ਤੁਹਾਡੇ ਵਿੱਚੋਂ ਕੌਣ ਗਿਆ? ਹੈ ਆਪਣਾ ਗੁਰੂ ਨਾਲ ਪਿਆਰ? ਹੈ ਆਪਣੇ ਮਨ ਵਿੱਚ ਗੁਰੂ ਦਾ ਸਤਿਕਾਰ? ਜਿੰਨੇ ਸਟੇਜ ਤੇ ਮਹਾਂਪੁਰਖ ਬੈਠੇ ਨਾ, ਮਹਾਂਪੁਰਖਾਂ ਚੋਂ ਕੋਈ ਗਿਆ? ਜਿਹੜੇ ਪੰਡਾਲ ਵਿੱਚ ਸੰਗਤ ਬੈਠੀ ਹੈ, ਇਹਨਾਂ ਵਿੱਚੋਂ ਕੋਈ ਗਿਆ? ਜੇ ਨਹੀਂ ਗਿਆ, ਕਹਿਣਾ ਪਊਗਾ ਕਿ ਸਾਡਾ ਗੁਰੂ ਨਾਲ ਪਿਆਰ ਨਹੀਂ, ਸਾਡੇ ਅੰਦਰ ਗੁਰੂ ਦਾ ਸਤਿਕਾਰ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਗੁਰਮੁਖੋ, ਅੱਜ ਵੀ ਅਰਦਾਸ ਹੋਣੀ ਤੇ ਆਪਾਂ ਨਿਤਾ ਪ੍ਰਤੀ ਅਰਦਾਸਾਂ ਸੁਣਦੇ ਤੇ ਕਰਦੇ ਆਂ। ਉਹ ਕਿਹੜੀ? ਕਲਗੀਧਰ ਪਾਤਸ਼ਾਹ ਜੀ ਦੇ ਬਚਨ, ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਆ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਗੁਰਮੁਖੋ, ਆਪਾਂ ਆਪਣਾ ਵਿਰਸਾ ਭੁੱਲ ਗਏ, ਆਪਾਂ ਆਪਣਾ ਇਤਿਹਾਸ ਭੁੱਲ ਗਏ। ਕਿਹੜਾ? ਹੁਣ 1 ਜੂਨ ਵਾਲੇ ਦਿਨ ਵੋਟਾਂ ਤੁਸੀਂ ਪਾਉਣੀਆਂ ਤੇ 4 ਜੂਨ ਨੂੰ ਇਹਦਾ ਨਤੀਜਾ ਆਉਣਾ। ਇਹ ਗੁਰਮੁਖੋ ਦਿਨ ਕਿਹੜੇ? ਘੱਲੂਘਾਰੇ ਵਾਲੇ। ਕਿਸੇ ਵੀ ਸਿੱਖ ਨੇ ਅਪਰੋਚ ਕੀਤੀ ਕਿ ਇਹ ਘੱਲੂਘਾਰੇ ਵਾਲੇ ਦਿਨ ਅਸੀਂ ਵੋਟਾਂ ਨਹੀਂ ਪਾਉਣੀਆਂ, ਅਸੀਂ ਵੱਧ ਚੜ੍ਹ ਕੇ ਜੀਪਾਂ ਤੇ ਚੜ੍ਹ ਕਰਕੇ ਗੱਡੀਆਂ ਤੇ ਸਵਾਰ ਹੋ ਕਰਕੇ ਉਹ ਆਪਣੇ ਨੁਮਾਇੰਦਿਆਂ ਦਾ ਅਸੀਂ ਪ੍ਰਚਾਰ ਕਰਦੇ, ਸਾਨੂੰ ਘੱਲੂਘਾਰਾ 1 ਜੂਨ 1984 ਵਾਲਾ ਘੱਲੂਘਾਰਾ ਭੁੱਲ ਗਿਆ। ਗੁਰਮੁਖੋ, ਸ਼ਰਾਬ ਪੀਣੀ ਆ ਤੁਸੀਂ, ਸ਼ਰਾਬ ਪਿਆਉਣੀ ਆ, ਪੈਸੇ ਲੈਣੇ ਆ, ਪੈਸੇ ਵੰਡਣੇ ਆ, ਨਸ਼ਿਆਂ ਦੀ ਭਰਮਾਰ ਹੋਣੀ ਆ। ਆਪਣੇ ਆਉਣ ਵਾਲਾ ਭਵਿੱਖ ਅਸੀਂ ਕਰਨਾ ਤੇ ਉਜਲਾ ਸੀ, ਅਸੀਂ ਗੰਧਲਾ ਕਰ ਲਿਆ। 84 ਜੂਨ ਵਾਲਾ ਘੱਲੂਘਾਰਾ ਭੁੱਲ ਕਰਕੇ ਅਸੀਂ ਵੋਟਾਂ ਪਾਵਾਂਗੇ, ਕਿਸੇ ਨੇ ਕਾਂਗਰਸ ਨੂੰ ਪਾਉਣੀਆਂ। ਮੈਂ ਨਹੀਂ ਕਹਿੰਦਾ ਗੁਰਮੁਖੋ ਕਾਂਗਰਸ ਨੂੰ ਵੋਟਾਂ ਨਾ ਪਾਓ, ਪਾਓ ਜ਼ਰੂਰ, ਪਰ ਕਾਂਗਰਸ ਪਾਰਟੀ ਉਹ ਜਿਨ੍ਹਾਂ ਦੇ ਵੱਡ ਵਡੇਰਿਆਂ ਨੇ ਆਜ਼ਾਦੀ ਦਾ ਨਸ਼ਾ ਲੈ ਕਰਕੇ ਤੇ ਸਾਨੂੰ ਕੀ ਖਿਤਾਬ ਦਿੱਤਾ? ਸਿੱਖ ਇੱਕ ਜਰਾਇਮ ਪੇਸ਼ਾ। ਇਹਨਾਂ ਦੇ ਵੱਡ ਵਡੇਰੇ ਨਹਿਰੂ ਨੇ ਸਿੱਖਾਂ ਨੂੰ ਜਰਾਇਮ ਪੇਸ਼ੇ ਦਾ ਖਿਤਾਬ ਦਿੱਤਾ। ਇਹਨਾਂ ਦੇ ਵੱਡ ਵਡੇਰੇ ਇੰਦਰਾ ਗਾਂਧੀ ਨੇ ਜੂਨ 84 ਨੂੰ ਘੱਲੂਘਾਰਾ ਵਰਤਾਇਆ, 36 ਗੁਰਦੁਆਰੇ ਢਾਏ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਬੱਚੀਆਂ, ਬਜ਼ੁਰਗਾਂ ਦੀ ਬੇਪਤੀ ਕੀਤੀ। ਤੇ ਕੀ ਅਸੀਂ ਕਾਂਗਰਸ ਨੂੰ ਵੋਟਾਂ ਪਾਉਣ ਦੇ ਹੱਕਦਾਰ ਹਾਂ? ਬਿਲਕੁਲ ਨਹੀਂ। ਦੂਜੀਆਂ ਦੋ ਪਾਰਟੀਆਂ, ਬੀਜੇਪੀ, ਬਾਦਲ ਪਾਰਟੀ, ਬਾਦਲ ਪਰਿਵਾਰ, ਬੀਜੇਪੀ ਪਾਰਟੀ, ਉਹ ਜਿਨ੍ਹਾਂ ਨੇ ਕਹਿ ਕਰਕੇ ਮਜਬੂਰ ਕਰਕੇ ਕਾਂਗਰਸ ਦੇ ਕੋਲੋਂ ਅਟੈਕ ਕਰਾਇਆ, ਕੀ ਤੁਸੀਂ ਬਾਦਲ ਪਰਿਵਾਰ ਨੂੰ ਵੋਟਾਂ ਪਾਓਗੇ? ਉਹ ਕੀ ਤੁਸੀਂ ਬੀਜੇਪੀ ਨੂੰ ਵੋਟਾਂ ਪਾਓਗੇ? ਗੁਰਮੁਖੋ, ਇੱਕ ਨੇ ਅਟੈਕ ਕੀਤਾ, ਦੋਵਾਂ ਨੇ ਕਰਵਾਇਆ, ਕਿ ਇਹ ਵੋਟਾਂ ਪਾਉਣ ਦੇ, ਵੋਟਾਂ ਲੈਣ ਦੇ ਹੱਕਦਾਰ ਆ। ਤੇ ਤੀਜੀ ਪਾਰਟੀ ਆ ਗਈ ਆਮ ਪਾਰਟੀ।
ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਸੀਂ ਫੜ ਕਰਕੇ ਜੇਲ੍ਹ ਵਿੱਚ ਬੰਦ ਕਰਾਂਗੇ। ਇਹਨਾਂ ਦੇ ਤਿੰਨ ਮੁੱਦੇ ਸੀ: ਕਰਪਸ਼ਨ, ਰਿਸ਼ਵਤ, ਨਸ਼ਾ ਤੇ ਦੂਜਾ ਬੇਅਦਬੀ ਦਾ ਮਸਲਾ। ਕੋਈ ਮਸਲਾ ਸੁਲਝਿਆ? ਨਸ਼ਾ ਅੱਗੇ ਨਾਲੋਂ ਜ਼ਿਆਦਾ ਹੋ ਗਿਆ, ਕਰਪਸ਼ਨ ਅੱਗੇ ਨਾਲੋਂ ਜ਼ਿਆਦਾ ਹੋ ਗਈ ਆ, ਬੇਅਦਬੀ ਜਿਉਂ ਦੀ ਤਿਉਂ। ਗੁਰਮੁਖੋ, 15 ਸਾਲ ਹੋ ਗਏ ਬੇਅਦਬੀ ਹੁੰਦੀ ਨੂੰ। ਤੁਹਾਨੂੰ ਸ਼ਾਇਦ ਨਾ ਚੇਤਾ ਹੋਵੇ, 2009 ਦੇ ਵਿੱਚ ਸ਼੍ਰੀ ਹਰਮੰਦਰ ਸਾਹਿਬ ਦੇ ਅੰਦਰ 5 ਵਾਰ ਬੇਅਦਬੀ ਹੋਈ। 2009 ਤੋਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ। ਤਿੰਨ ਸਰਕਾਰਾਂ ਬਦਲ ਗਈਆਂ, ਫਿਰ ਚਾਰ ਬਦਲ ਗਈਆਂ। ਬਾਦਲ ਸਰਕਾਰ, ਕੈਪਟਨ ਸਰਕਾਰ, ਚੰਨੀ ਸਰਕਾਰ ਤੇ ਵਰਤਮਾਨ ਭਗਵੰਤ ਮਾਨ ਦੀ ਸਰਕਾਰ। ਚਾਰ ਮੁੱਖ ਮੰਤਰੀ ਇਸ ਬੇਅਦਬੀ ਦੇ ਕਾਰਨ ਆਏ ਆ, ਜਿਨ੍ਹਾਂ ਨੇ ਵੋਟਾਂ ਦਾ ਲਾਹਾ ਜ਼ਰੂਰ ਲਿਆ, ਪਰ ਪੰਜਾਬ ਦੇ ਮਸਲੇ ਜਿਉਂ ਦੇ ਤਿਉਂ। ਨਾ ਤਾਂ ਮੈਂ ਗੁਰਮੁਖੋ ਐਮਐਲਏ ਖਲੋਣਾ, ਨਾ ਮੈਂ ਐਮਪੀ ਖਲੋਣਾ ਤੇ ਨਾ ਮੈਂ ਪਿੰਡ ਦਾ ਸਰਪੰਚ ਹੀ ਬਣਨਾ ਤੇ ਨਾ ਸ਼੍ਰੋਮਣੀ ਕਮੇਟੀ ਦਾ ਮੈਂ ਮੈਂਬਰ ਹੀ ਖਲੋਣਾ, ਪਰ ਵੋਟ ਪਾਉਣ ਲੱਗਿਆ ਪਹਿਲਾਂ ਵੇਖਿਓ ਆਪਣੇ ਹਿੱਕ ਤੇ ਹੱਥ ਧਰ ਕੇ, ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਪਰੋਂ ਦੀ ਲੰਘ ਕਰਕੇ ਕਾਂਗਰਸ, ਬਾਦਲ, ਬੀਜੇਪੀ ਇਹਨਾਂ ਲੋਕਾਂ ਨੂੰ ਵੋਟਾਂ ਪਾਓਗੇ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੇ ਉੱਤੋਂ ਦੀ ਲੰਘ ਕਰਕੇ ਵੋਟਾਂ ਪਾਓਗੇ, ਆਮ ਪਾਰਟੀ ਨੂੰ ਵੋਟ ਪਾਓਗੇ, ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਕੀਤਾ ਪਰ ਵਾਅਦੇ ਪੂਰੇ ਨਹੀਂ ਕੀਤੇ, ਵਾਅਦੇ ਤੋਂ ਮੁਨਕਰ ਹੋਏ ਆ। ਜੇਕਰ ਤੁਸੀਂ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਇਸ ਜਗ੍ਹਾ ਤੇ ਆਪਣੀਆਂ ਹਾਜ਼ਰੀਆਂ ਲਵਾਉਣ ਵਾਸਤੇ ਆਏ ਆ, ਫਿਰ ਉਹਨਾਂ ਵਰਗਾ ਜੀਵਨ ਬਣਾਈਏ, ਬਾਣੀ ਪੜ੍ਹੀਏ, ਬਾਣਾ ਧਾਰਨ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਪੰਜਾਂ ਪਿਆਰਿਆਂ ਦੇ ਕੋਲੋਂ ਛਕੀਏ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨੀਏ। ਦੰਭੀਆਂ ਪਖੰਡੀਆਂ ਦੇ ਡੇਰਿਆਂ ਤੇ ਕਦੇ ਵਾਸਤੇ ਭੁੱਲ ਕਰਕੇ ਨਾ ਜਾਇਆ ਕਰੀਏ। ਫੇਰ ਤੁਹਾਡਾ ਆਇਆ ਸਾਡਾ ਸੁਣਾਇਆ, ਪ੍ਰਬੰਧਕਾਂ ਦਾ ਪ੍ਰਬੰਧ ਕੀਤਾ ਸਫਲਾ, ਨਹੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਭੁੱਲਾਂ ਚੁੱਕਾਂ ਦੀ ਖਿਮਾ, ਪ੍ਰਬੰਧਕਾਂ ਦਾ, ਮਹਾਂਪੁਰਖਾਂ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਹਾਜ਼ਰ ਹਜ਼ੂਰੀ ਅੰਦਰ ਦਾਸ ਨੂੰ ਆਪ ਜੀ ਦੇ ਨਾਲ ਗੁਰਮਤਿ ਵਿਚਾਰ ਦੁਆਰਾ ਸਾਂਝ ਪਾਉਣ ਦਾ ਇਹ ਸਮਾਂ ਪ੍ਰਾਪਤ ਹੋਇਆ। ਭੁੱਲਾਂ ਚੁੱਕਾਂ ਦੀ ਖਿਮਾ। ਆਓ ਫਤਿਹ ਬੁਲਾ ਕਰਕੇ ਅਗਲੇ ਪ੍ਰੋਗਰਾਮ ਬਾਰੇ ਗੁਰਮੁਖਾਂ ਦੀ ਰਸਨਾ ਪਾਸੋਂ ਸਰਵਣ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।